ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਟਾਈਮ ਹੋ ਚੁੱਕਿਆ ਹੈਗਾ 5:45। ਇੱਥੇ ਬਗਾਨੀ ਜਗ੍ਹਾ ਤੇ ਆ ਕੇ ਜੁਝਾਰ ਸਿੰਘ ਜੀ ਵੀ ਨਹੀਂ ਸੌਂਦੇ। ਆ ਬੈਠੇ ਆ ਮੈਂ ਤੇ ਬੇਅੰਤ, ਤਾਂ ਇਹ ਘੁੰਮਦੇ ਫਿਰਦੇ ਨੇ। ਕਹਿੰਦੇ ਮੰਮਾ ਮੈਂ ਘੁੰਮ ਘੁੰਮ ਲਾਂ। ਆ ਬਾਲ ਲਿਆ ਕੇ ਦਿੱਤੀ ਹੈ ਇਹਨੂੰ, ਮੈਨੂੰ ਲੱਗਦਾ ਇਹਦੇ ਚਾਹ ਚ ਹੀ ਨਹੀਂ ਸੁੱਤੇ। ਜੁਝਾਰ ਸਿੰਘ ਤੁਸੀਂ ਆ ਜਾਓ, ਫੜ ਲਓ ਬਾਲ। ਊਂ ਕੀ ਫੜ ਲਓ।
ਲਓ ਜੀ।
ਤੇ ਹੁਣ ਬਸ ਰਿੱਕੀ ਕਹਿੰਦੇ ਜਦੋਂ ਉੱਠੀ ਖੜੇ ਵੀ ਮੈਂ ਤਾਂ ਨਹਾ ਧੋ ਕੇ ਤਿਆਰ ਹੋ ਜਾ। ਉਹ ਤਿਆਰ ਹੋ ਰਹੇ ਨੇ। ਆਪਾਂ ਦੇਖਦੇ ਹਾਂ ਚਾਹ ਪਾਣੀ ਦਾ, ਦੇਖਦੇ ਹਾਂ ਚਾਹ ਮੰਗਾ ਕੇ ਪੀਂਦੇ ਹਾਂ, ਹਨਾ ਬੇਅੰਤ? ਸਰੀਰ ਜਿਹਾ ਖੁੱਲੂਗਾ।
ਜੀਜੂ, ਚਾਹ ਪੀਏਗਾ? ਦੁੱਧ ਪੀਏਗਾ ਭਾਈ? ਅਸੀਂ ਤਾਂ ਚਾਹ ਪੀਵਾਂਗੇ ਜੀਜੂ।
ਤੁਸੀਂ ਕੀ ਪੀਓਗੇ ਜੁਝਾਰ? ਜੁਝਾਰ ਨੂੰ ਨਾ ਨਜ਼ਲਾ ਜਿਹਾ ਹਲੇ ਹੈਗਾ, ਜ਼ੁਕਾਮ ਜਿਹਾ।
ਹਾਂਜੀ।
ਜ਼ੁਕਾਮ ਵਾਲੀ ਦਵਾਈ ਇਹਨੂੰ ਦੁਬਾਰੇ ਦੇਵਾਂਗੇ ਅੱਜ।
ਚਾਹ ਦੀ।
ਮੇਰੀ ਦਵਾਈ ਚੱਕ ਲਈ ਸੀ ਗੱਡੀ ਚੋਂ?
ਲਓ।
ਲੋ ਬਈ, ਮੇਰੀ ਦਵਾਈ ਵੀ ਨਹੀਂ ਲੈ ਕੇ ਆਏ ਰਿੱਕੀ ਜਾ ਕੇ ਗੱਡੀ ਚੋਂ।
ਭੁੱਲ ਗਿਆ ਯਾਰ।
ਗਏ ਤਾਂ ਸੀਗੇ ਨੀਚੇ ਲਿਆਉਣ।
ਨਾਲ ਚੱਲ ਵੜਿਆ ਯਾਰ, ਮੈਂ ਤਾਂ ਆਪ ਵੀ ਦੁਖੀ ਜਾਂਦੀ ਹੈ।
ਚੱਲਦੇ ਆ, ਮੈਂ ਕਦੋਂ ਕਿਹਾ ਇੱਥੇ ਰਹਿਣਾ ਗਾ?
ਅੱਜ ਨਹੀਂ।
ਚਲੋ।
ਆਪਾਂ ਦੋਨੇ ਚੱਲਦੇ ਆ।
ਕਿਤੇ?
ਉਹ ਦਵਾਈ ਲੈਣ।
ਹਾਂ, ਮੈਂ ਕਿਤੇ ਐਂ ਕਿਹਾ ਵੀ ਬਰਨਾਲੇ ਚੱਲ ਆ।
ਓ ਯਾਰ, ਬਰਨਾਲੇ ਤੋਂ ਵਗ ਹੀ ਜਾਵਾਂਗੇ।
ਮੋਟਾ ਦਿਮਾਗ, ਮੋਟਾ ਦਿਮਾਗ, ਬਾਈ ਸਾਡੇ ਨਾਲ ਅੱਜ ਬਾਹਲੀ ਬੁਰੀ ਹੋਈ। ਅਸੀਂ ਪਿਛਲੀ ਵਾਰ ਦੋ ਵਾਰੀ ਆਹ ਸਰਾਂ 'ਚ ਰਹਿ ਕੇ ਵਾਗੇ, ਸਾਨੂੰ ਐ ਨਹੀਂ ਪਤਾ ਲੱਗਿਆ ਵੀ ਗਰਮ ਪਾਣੀ ਕਿੱਥੋਂ ਆਉਂਦਾ, ਕਿਉਂਕਿ ਇੱਥੇ ਆਪਣੇ ਤਾਂ ਘਰੇ ਹਨਾ ਗੀਜ਼ਰ ਵਗੈਰਾ ਲੱਗੇ ਹੁੰਦੇ ਆ, ਪਤਾ ਲੱਗ ਜਾਂਦਾ, ਟੂਟੀ ਹੁੰਦੀ ਆ ਅਲੱਗ। ਇੱਥੇ ਨਹੀਂ ਪਤਾ ਹੁੰਦੀ। ਅੱਜ ਫਿਰ ਰਿੱਕੀ ਕਹਿੰਦੇ ਆ ਕਿ ਆਉਂਦਾ ਹੀ ਨਹੀਂ ਹੈਗਾ ਇੱਥੇ ਤਾਂ। ਮੈਂ ਕਿਹਾ ਯਾਰ ਇੱਕ ਵਾਰੀ ਆਪਾਂ ਰਿਸੈਪਸ਼ਨ ਤੋਂ ਪਤਾ ਤਾਂ ਕਰ ਲਈਏ, ਕੀ ਪਤਾ ਆਉਂਦਾ ਹੋਵੇ। ਫਿਰ ਅੱਜ ਅਸੀਂ ਪਤਾ ਕੀਤਾ, ਸੱਚੀ ਆਉਂਦਾ ਗਾ। ਤੇ ਜਿੰਨਾ ਤੇਜ਼ ਇੱਥੇ ਪਾਣੀ ਆਉਂਦਾ ਰਿੱਕੀ, ਇੰਨਾ ਘਰੇ ਆਵੇ ਬੰਦਾ ਹੈ।
ਨਜ਼ਾਰਾ ਆ ਜਾਂਦਾ ਹੁਣ।
ਘਰੇ ਤਾਂ ਪਤਾ ਕੀ ਆ, ਮਾੜਾ ਮਾੜਾ ਜਿਹਾ ਪਾਣੀ ਆਉਂਦਾ ਹੁੰਦਾ ਗਰਮ ਟੂਟੀ ਚੋਂ, ਇੱਥੇ ਫੁੱਲ ਪਾਣੀ ਆਉਂਦਾ। ਓਨੇ ਟਾਈਮ 'ਚ ਘਰੇ ਆਏ ਹੁੰਦਾ, ਜਿੰਨੇ ਟਾਈਮ 'ਚ ਟੂਟੀ 'ਚ ਪਾਣੀ ਭਰਦਾ, ਓਨੇ ਟਾਈਮ 'ਚ ਬੰਦਾ ਦੋ ਤਿੰਨ ਕੰਮ ਕਰ ਲੈਂਦਾ, ਫਿਰ ਵੇਟ ਲੱਗੀ ਰਹਿੰਦੀ ਆ। ਆਹ ਚੀਜ਼ ਹੁੰਦੀ ਆ। ਰਿੱਕੀ ਰੈਡੀ ਹੋ ਗਏ ਨੇ, ਬਸ ਮੈਂ ਵੀ ਆਲਮੋਸਟ ਰੈਡੀ ਹੋਈ ਹਾਂ, ਸਿਰ ਵਾਹੁਣਾ ਗਾ ਕੱਲਾ। ਜੁਝਾਰ ਸਿੰਘ ਜੀ ਨੂੰ ਰੈਡੀ ਕਰਤਾ, ਬੇਅੰਤ ਰੈਡੀ ਹੋ ਗਈ, ਬੇਅੰਤ ਦਾ ਬੇਟਾ ਨਹਾ ਰਿਹਾ ਗਾ ਤੇ ਸਮਾਨ ਵਗੈਰਾ ਆਪਾਂ ਪੈਕ ਕਰ ਲਿਆ ਗਾ। ਰਿੱਕੀ ਲੌਕ ਖੋਲੋ, ਜੁਝਾਰ ਹੀ ਨਾ ਹੋਵੇ, ਰੋਣ ਲੱਗ ਗਿਆ ਹੁਣ।
ਰੋਣ ਲੱਗ।
ਖੋਲ ਦੋ। ਕੌਣ ਹੈ? ਕਿੰਨਾ ਦਾ
ਉਹ ਤੇ ਛੱਡਤਾ ਮੈਂ, ਉੱਥੋਂ ਭੱਜਿਆ ਆ, ਇੱਥੋਂ ਗੇਟ ਦੇਖ ਕੇ ਮੇਰੇ ਪੈਰਾਂ ਨੂੰ ਚੁੰਬੜ ਗਿਆ ਵੀ ਗੇਟ ਖੋਲੋ।
ਚਾ ਕੀ ਕਰਦੇ ਹੋ? ਗੇਮਾਂ ਗੇਮਾਂ ਅੱਛਾ, ਉਧਰ ਹੀ ਲੈ ਕੇ ਜਾ ਕਹਿੰਦਾ।
ਹਾਂ, ਫਿਰ।
ਚੱਲ ਵਗ ਜਾਓ, ਵਗ ਜਾਓ, ਓਕੇ, ਜਾਓ, ਬਾਏ।
ਗੇਟ ਖੁੱਲ੍ਹੀ ਛੱਡ ਦੇ।
ਜੁਝਾਰ, ਜੁਝਾਰ ਸਿੰਘ,
ਓਏ ਮੇਰੀ ਬੁਬੜੀ।
ਤੇ ਪਾਪਾ ਨੂੰ ਪਿਆਰ ਆ ਗਿਆ ਪੁੱਤ ਤੇ, ਤਿਆਰ ਹੋਏ ਤੇ ਹੈ ਛਾਕੀ ਜਾਂਦਾ ਵੀ ਬੇਅੰਤ ਕੀ ਕਰੀ ਜਾਂਦੀ ਆ। ਪਾਪਾ ਕਿੱਥੇ ਨੇ?
ਹਾਂਜੀ।
ਪਾਪਾ
ਚੱਲ ਫੇਰ ਚੱਲੇ।
ਕਿਵੇਂ?
ਇੱਥੇ ਰੱਖ ਦੇ, ਮੈਂ ਆਪੇ ਫੜ ਲੂੰ।
ਮੈਂ ਤਾਂ ਬੜੇ ਫੜਨੀ ਆ।
ਲਓ ਬਈ ਗਾਈਜ਼, ਆਪਾਂ ਹੋ ਗਏ ਆ ਰੈਡੀ, ਠੀਕ ਆ। ਮੈਂ ਵੀ ਆਪਦੀ ਸਨਸਕਰੀਨ ਵਗੈਰਾ ਲਗਾ ਲਈ ਹੈ ਤੇ ਨਵੀਂ ਲਿਪ ਗਲੋਸ ਯੂਜ਼ ਕੀਤੀ ਹੈ ਮੈਂ। ਲਿਪ ਗਲੋਸ ਤੇ ਲਿਪਸਟਿਕ ਮਿਕਸ ਜਿਹੀ ਸੀਗਾ, ਉਹ ਯੂਜ਼ ਕੀਤੀ ਹੈ। ਦੱਸਿਓ ਕਿੱਦਾਂ ਲੱਗ ਰਹੀ ਹੈ, ਸਹੀ ਲੱਗ ਰਹੀ ਹੈ? ਤੇ ਆਪਾਂ ਰੈਡੀ ਹੋ ਗਏ ਆ, ਸਾਰਾ ਕੁਝ ਸਮਾਨ ਵਗੈਰਾ ਆਪਣਾ ਪੈਕ ਆ। ਜੁਝਾਰ ਸਿੰਘ ਜੀ ਗਏ ਨੇ ਬਾਹਰ ਬੇਅੰਤ ਨਾਲ। ਚਾਹ ਪਾਣੀ ਹੁਣ ਆਪਾਂ ਹੁਣ ਛਕਣਾ ਗਾ, ਉਹ ਛਕਾਂਗੇ ਨੀਚੋਂ ਹਵੇਲੀ 'ਚ, ਠੀਕ ਹੈ। ਬੈਸਟ ਐਕਸਪੀਰੀਅੰਸ ਰਿਹਾ ਸਾਡਾ ਸਾਰਾਗੜ੍ਹੀ ਨਾਲ, ਪਹਿਲਾਂ ਵੀ ਵਧੀਆ ਸੀਗਾ। ਇਹਨਾਂ ਦੀ ਸਰਵਿਸ ਬਹੁਤ ਵਧੀਆ ਗੀ, ਸਫਾਈ ਬਹੁਤ ਵਧੀਆ ਹੁੰਦੀ ਆ। ਲਓ ਜੀ, ਮੈਨੂੰ ਲੱਗਦਾ ਜਾਂ ਤਾਂ ਰਿੱਕੀ ਸਰ ਆ ਗਏ ਜਾਂ ਬੇਅੰਤ ਦੁਬਾਰਾ ਜੁਝਾਰ ਸਿੰਘ ਨੂੰ ਲੈ ਕੇ ਆ ਗਏ। ਜੁਝਾਰ ਸਿੰਘ ਜੀ ਹੀ ਆਏ ਨੇ। ਆ ਜਾਓ ਜੀ ਜੁਝਾਰ ਸਿੰਘ ਜੀ, ਅੱਜ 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 ਜੁੜੀ ਅੱਜ ਦਾਦੀ ਹੈ ਨਹੀਂ ਹੈ ਨਾ, ਤੂੰ ਮਿਸ ਕੀਤਾ ਦਾਦੀ ਨੂੰ? ਦਾਦੀ ਨੂੰ ਮਿਸ ਕੀਤਾ? ਚਲ ਐਂ ਦੱਸ, ਦਾਦੀ ਨੂੰ ਮਿਸ ਕੀਤਾ? ਨਹੀਂ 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 ਕੀਤਾ।
ਅੰ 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 ਅੰ।
ਮੇਰੀ ਦਵਾਈ ਫਿਰ ਨਹੀਂ ਲੈ ਕੇ ਆਏ, ਫਿਰ ਨਹੀਂ ਲੈ ਕੇ ਆਏ।
ਤੇਰੇ ਨਾਲ ਗੱਲ ਤਾਂ ਕਰੀ ਜਾਂਦਾ, ਮੈਨੂੰ ਯਾਦ ਕਰਾਉਣ ਦਾ।
ਗਲਤ ਗੱਲਾਂ ਨੇ ਸੱਜਣਾ, ਇਹ
ਜਾਂ ਤੂੰ ਚਾਬੀ ਲੈ ਜਾ, ਚੱਲ ਗੱਡੀ ਚੋਂ
ਤੁਸੀਂ ਖਾ ਕੇ ਲੈ ਲਿਓ ਜੀ।
ਇਹ ਤਾਂ ਅੱਡ ਹੋਣ ਵਾਲੀਆਂ ਗੱਲਾਂ ਨੇ।
ਕੱਢ ਲਈ, ਚਾਬੀ ਲੈ ਜਾ। ਚਾਬੀ ਲੈ ਜਾ, ਗੱਡੀ ਚੋਂ ਕੱਢ ਲਈ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਹੁਣ ਫਿਰ ਮੈਂ ਕੁਝ ਖਾ ਪੀ ਕੇ ਲੈ ਲੂੰਗੀ, ਛੱਡੋ ਕੋਈ ਗੱਲ ਨਹੀਂ।
ਨਹੀਂ, ਉਹ ਖਾ ਕੇ ਵਿਕਰਮ ਵੀ ਫਿਰ ਖਾ ਕੇ ਲੈ ਲਿਓ।
ਮੈਂ ਵੀ ਖਾਣੀ ਹੈ, ਮੈਂ ਵੀ ਲੈਣੀ ਹੈ ਦਵਾਈ।
ਸਾਰੇ ਜਣੇ ਦਵਾਈਆਂ ਲਈ ਇਕੱਠੇ ਹੋਏ ਆ ਮੈਨੂੰ ਲੱਗਦਾ, ਕੱਲੀ ਬੇਅੰਤ ਤੋਂ ਬਿਨਾਂ। ਕਿ ਮੈਂ ਤੂੰ ਵੀ ਕੋਈ ਗੋਲੀ ਗਾਲੀ ਲੈਣੀ?
ਹਾਂਜੀ। ਨਹੀਂ ਜੀ, ਮੈਂ ਨਹੀਂ ਲੈਣੀ।
ਆ ਲੈ ਲੈ, ਇੱਕ ਡ੍ਰੌਪਰ ਭਰ ਕੇ ਦੇ ਦਾਂ ਉਹਨੂੰ।
ਬਿਕਰਮ ਦਵਾਈ ਲਊਗਾ, ਰਿੱਕੀ ਨੇ ਲੈਣੀ ਆ, ਜੁਝਾਰ ਸਿੰਘ ਨੂੰ ਦੇਣੀ ਆ ਖਾਂਸੀ ਵਾਲੀ ਦਵਾਈ। ਹਾਂਜੀ ਗਾਈਜ਼, ਆਪਾਂ ਰੈਡੀ ਹੋ ਕੇ ਪਹੁੰਚ ਚੁੱਕੇ ਹਾਂ, ਠੀਕ ਆ। ਆਪਾਂ ਪਹੁੰਚ ਚੁੱਕੇ ਹਾਂ ਟ੍ਰੈਡੀਸ਼ਨਲ ਪੰਜਾਬੀ ਫੂਡ ਹਵੇਲੀ।
ਤੇਰੀ ਆਵਾਜ਼ ਨਹੀਂ ਆ ਰਹੀ।
ਹਵੇਲੀ ਪਹੁੰਚ ਚੁੱਕੇ ਹਾਂ ਆਪਾਂ, ਜਿਹੜੀ ਸਾਰਾਗੜ੍ਹੀ ਦੇ ਵਿੱਚ ਬਣੀ ਹੋਈ ਹੈ। ਇੱਥੇ ਆਪਾਂ ਬ੍ਰੇਕਫਾਸਟ ਕਰਨ ਆਏ ਹਾਂ,
ਹਾਂ,
ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਬ੍ਰੇਕਫਾਸਟ ਕਿਉਂ ਕਰਨ ਆਏ ਹਾਂ? ਹਾਲੇ ਤਾਂ ਆਪਾਂ ਚਾਹ ਹੀ ਪੀਣ ਆਏ ਹਾਂ। ਆਪਣਾ ਬ੍ਰੇਕਫਾਸਟ ਇਹ ਹੁੰਦਾ ਪਹਿਲਾਂ, ਉਦੋਂ ਬਾਅਦ ਹੀ ਕਰਾਂਗੇ।
ਚਾਹ ਹੀ ਪੀਣਾ ਹੈ। ਉਦੋਂ ਬਾਅਦ ਮੈਂ ਜਾਊਂਗਾ ਆਪਦੀ ਫੇਵਰੇਟ ਗਿਆਨ ਦੀ ਲੱਸੀ ਪੀਣ।
ਜਾਣਗੇ। ਤੂੰ ਵੀ ਪੀਣੀ ਹੈ ਲੱਸੀ? ਨਹੀਂ ਪੀਣੀ? ਬਾਏ।
ਵਿਕਰਮ ਕਹਿੰਦਾ ਮੈਂ ਨਹੀਂ ਪੀਣੀ।
Thank you ਜੀ। ਤੇ ਆਪਾਂ ਚਾਹ ਤੇ ਪੀਣਾ ਨਾਲ ਖਾਣਾ ਆ
ਸੈਂਡਵਿਚ ਗ੍ਰਿਲਡ।
ਸੈਂਡਵਿਚ। ਤੇ ਇੱਥੇ ਤੁਹਾਨੂੰ ਇਹ ਵੀ ਓਪਰਚੁਨਿਟੀ ਮਿਲ ਜੂਗੀ ਵੀ ਜੇ ਤੁਸੀਂ ਰੂਮ ਇੱਥੇ ਹੀ ਬੁੱਕ ਕੀਤਾ ਗਾ ਤਾਂ ਤੁਹਾਨੂੰ ਖਾਣੇ ਦੀ ਰੂਮ 'ਚ ਵੀ ਸਾਰੀ ਤੁਹਾਨੂੰ ਮਿਲ ਜੂਗਾ ਸਾਰਾ, ਠੀਕ ਹੈ।
ਰੂਮ 'ਚ ਵੀ ਮਿਲ ਜੂ ਸਾਰਾ ਸਮਾਨ। ਜਿਹੜੀ ਉੱਥੋਂ ਆ ਤੜਾ ਦਿੰਦੀ ਆ, ਆਪੇ ਉਹਦੀ ਤੜਾਊਗੀ ਤੋੜੂਗੀ
ਕੀ ਕਹਿੰਦੇ ਆ? ਕੀ ਕਹਿੰਦੇ ਸੀ? ਸੁਣਿਆ ਨਹੀਂ ਮੈਂ ਵੀਡੀਓ 'ਚ ਵੀ ਸੀ। ਕੀ ਕਹਿੰਦੇ ਸੀ?
ਹੈ।
ਕੀ ਕਹਿੰਦੇ ਤੁਸੀਂ?
ਬੇਅੰਤ ਨੂੰ ਕਹਿਣਾ ਮੈਂ।
ਹਾਂ।
ਮੈਂ ਕਿਹਾ ਵੀ ਜਾਣ ਸਾਰ ਮੈਨੂੰ ਯਾਦ ਕਰਾ ਦੀ ਵੀ ਆਪਾਂ ਜਿਹੜੀ ਡਰਾਈਵਿੰਗ ਸਕੂਲ ਵਾਲੇ ਨੇ ਹੁੰਦੇ ਉਹਨੂੰ ਫੋਨ ਕਰਾਵਾਂਗੇ ਤੇ ਨਾਲ ਆਪਾਂ ਕਿਸੇ ਨੇ ਬਹਿਣਾ ਨਹੀਂ ਇਹਦੇ।
ਹਾਂ। ਮੇਰੇ?
ਹਾਂ।
ਅੱਛਾ, ਗੱਡੀ ਸਿਖਾਉਣੀ ਹੈ ਮੈਨੂੰ।
ਬਾਈ, ਆਪ ਦਾ ਨੁਕਸਾਨ ਅਸੀਂ ਕਿਉਂ ਕਰਾਈਏ, ਆਪੇ ਉਹਦਾ ਕਰੀਏ ਜਿਹਨੂੰ ਪੈਸੇ ਦੇਵਾਂਗੇ।
ਠੀਕ। ਦੇਖ ਦੇਖ ਦੇਖ, ਉਹ ਤਾਂ ਵੱਜਣ ਨਹੀਂ ਦਿੰਦੇ ਹੁੰਦੇ।
ਸ਼ਰਤ ਲਾਈ ਨਾ ਬੇਅੰਤ।
ਇੱਕ ਅੱਧੀ ਵਾਰ ਤਾਂ ਪੱਕਾ ਠੋਕੂ ਇਹ।
ਨਹੀਂ, ਉਹ ਤਾਂ ਵੱਜੇ ਰਿੱਕੀ, ਉਹਨਾਂ ਦੇ ਪੈਰਾਂ ਉਹ ਸਿਖਾਉਂਦੇ ਜਦੋਂ ਹੈਗੇ ਨੇ, ਗੱਡੀ 'ਚ ਦੋਨੇ ਪਾਸੇ ਲੱਗੇ ਹੁੰਦੇ ਆ ਬ੍ਰੇਕ ਤੇ ਉਹ।
ਕੀ
ਹਾਂ, ਉਹ ਫਿਰ ਉਧਰੋਂ ਵੀ ਦੱਬ ਦਿੰਦੇ ਆ।
ਦੋ ਗੇਅਰ ਲੱਗੇ ਹੁੰਦੇ ਆ ਉੱਥੇ।
ਫਿਰ ਕਿਸੇ ਹੋਰ ਨੂੰ ਰਗੜੇਗੀ ਅਗਲੇ ਪਿਛਲੇ ਨੂੰ।
ਲੈ ਦੱਸ, ਅਗਲੇ ਪਿਛਲੇ ਨੂੰ ਮੈਂ ਕਿਵੇਂ ਰਗੜ ਦੂੰ? ਬੰਦਾ ਉਹ ਬੈਠੂ ਕਿਉਂ ਨਾਲ?
ਵਾਹ, ਸਕੂਟੀ ਚਲਾਉਂਦੀ ਸੀ ਇਹ ਫਿਰ ਤਾਂ ਉਹ ਤੇ ਸਿੱਧੀ ਸੜਕ ਸਾਰੀ ਖਾਲੀ,
ਹਮ।
ਤੇ ਯਕੀਨ ਕਰੇਗੀ ਆਹੀ ਖੰਭੇ 'ਚ ਹੀ ਮਾਰੀ ਸਾਈਡ ਤੇ ਲੈ ਜਾ ਕੇ, ਪਤਾ ਨੀ ਕਿਵੇਂ ਮਾਰੀ ਉਹ ਤਾਂ।
ਲੈ ਦੱਸ।
ਅੱਗੇ ਅੱਗੇ ਮੈਨੂੰ ਐਂ ਲੱਗਾ ਮੇਰੇ ਮਗਰ ਕੋਈ ਆ ਕੇ ਪੈ ਗਿਆ।
ਬਾਅਦ ਚ ਤਾਂ ਫਿਰ ਬਾਹਲਾ ਕੁਝ ਲੱਗਦਾ ਹੁੰਦਾ।
ਅੱਗੇ ਮੈਨੂੰ ਇੱਕ ਪਾਸੇ ਨੂੰ ਲੈ ਗਿਆ ਖਿੱਚ ਕੇ ਉਹ।
ਮੈਂ ਕਿਹਾ ਭੂਤ ਬੈਠ ਗਿਆ।
ਪਰ ਇੰਨੀ ਹਿੰਮਤ ਵਾਲੀ ਸੀ ਬੇਅੰਤ, ਇੰਨੀ ਤਾਰ ਫੁਰਨੀ ਸੀ ਕੰਡੇ ਜਾਂ ਜਿਹੜੀ ਖੇਤਾਂ 'ਚ ਲੱਗੀ ਹੁੰਦੀ ਹੈ।
ਅੱਛਾ।
ਆਈ ਕੰਮ ਕਰੀ ਬਰਨਾਲੇ ਬੁਟੀਕ ਦੇ ਸਾਰੇ।
ਹੋਰ ਪਹਿਲਾਂ ਤਾਂ ਮੈਂ ਹੋਰ ਸਕੂਟਰੀ ਚੱਕੀ।
ਆਪੇ ਖੜੇ ਹੋ ਗਏ।
ਨਾਲੇ ਚੌਲਾਂ 'ਚ ਗਈ ਸਿੱਧੀ।
ਤੂੰ ਐਂ ਦੇਖ, ਸਕੂਟਰੀ ਸਟਾਰਟ ਨਹੀਂ ਹੋਈ।
ਹਾਂਜੀ।
ਟਾਪਾ ਜਿਹਾ ਟੁੱਟਿਆ ਹੋਇਆ ਸੀ, ਤਾਰ ਉਹ ਹੋ ਗਈ।
ਹੂੰ।
ਖੁੱਬ ਗਈ ਇਹਦੇ।
ਜਿਹੜੀ ਤਾਰ ਸੀ ਉਹ ਖੁੱਭ ਗਈ ਮੇਰੇ, ਹੈਲਮਟ ਕਰਕੇ ਬਚ ਗਈ ਮੈਂ, ਨਹੀਂ ਮੇਰਾ ਸਿਰ ਸਿੱਧਾ ਖੰਭੇ 'ਚ ਵੱਜਣਾ।
ਪੱਟ 'ਚ ਫਿਰ ਗਈ, ਪੱਟ 'ਚ ਫਿਰ ਗਈ, ਇੱਥੇ ਫਿਰ ਗਈ।
ਅੱਛਾ।
ਪੱਟ ਤੇ ਫਿਰ ਗਈ ਸੀ, ਢਿੱਡ ਤੇ ਫਿਰ ਗਈ ਸੀ, ਨਿਸ਼ਾਨ ਨੇ ਹਲੇ ਵੀ। ਬਟ ਗੱਲ ਕੀ ਆ ਵੀ ਜਦੋਂ ਸਕੂਟੀ ਸਟਾਰਟ ਨਹੀਂ ਹੋਈ, ਫਿਰ ਮੈਂ ਦੋਨੇ ਤਾਰਾਂ ਜੋੜਤੀਆਂ, ਉਹ ਸਟਾਰਟ ਹੋ ਗਈ, ਸੈਲਫ ਵਾਲੀ ਤਾਰ ਨਿਕਲ ਗਈ ਸੀ। ਫਿਰ ਮੈਂ ਉਹਨੂੰ ਲੈ ਗਈ ਸਕੂਟੀ ਨੂੰ, ਡੈਡੀ ਦੇ ਦੋਸਤ ਨੇ, ਸ਼ਰਮਾ ਸ਼ਰਮਾ ਵਿੱਕੀ, ਉਹ ਤੋਂ ਮੈਂ ਮਾੜਾ ਜਿਹਾ ਟਾਪਾ ਸਹੀ ਕਰਵਾਇਆ।
ਹਾਂ,
ਉਹ ਕਹਿੰਦਾ ਵੀ ਟਾਈਮ ਲੱਗ ਜੂ। ਫਿਰ ਮੈਂ ਬਰਨਾਲੇ ਲਵਲੀ ਵਾਲਿਆਂ ਤੋਂ ਕਰਵਾਈ ਸੀ ਰਿੱਕੀ ਠੀਕ, ਉਹਨਾਂ ਦੀ ਸਕੂਟੀ ਚੱਕੀ ਉੱਥੋਂ ਮੈਂ।
ਨਾਲੇ ਬੁਟੀਕ ਦੇ ਕੰਮ ਦੇਖ ਲਾ ਫਿਰ ਵੀ ਕਰਕੇ।
ਫਿਰ ਵੀ ਮੈਂ ਬੁਟੀਕ ਦੇ ਸਾਰੇ ਕੰਮ ਕਰਕੇ ਆਈ, ਘਰੇ ਆ ਕੇ ਫਿਰ ਦਵਾਈ ਲੈਤੀ ਆ।
ਹੁਣ ਵੀਰੇ ਨੂੰ ਐ ਵੀ ਗੱਡੀ ਸਿਖਾ ਦਿੱਤੀ ਤਾਂ ਸਫ਼ਰ 'ਚ ਸੌਖਾ ਹੋ ਜਾਇਆ ਕਰੂਗਾ।
ਕੇਰਾ ਮੈਂ ਖੜਾ ਬਾਹਰਲੇ ਅੱਡੇ, ਮੈਂ ਕਿਹਾ ਮੈਨੂੰ ਕੋਈ ਸਮਾਨ ਫੜਾ ਜਾ, ਕਹਿੰਦੀ ਮੈਂ ਆਉਣੀ ਆ। ਮੈਂ ਕਿਹਾ ਭਾਈ ਆਈ ਨਹੀਂ, 20 ਮਿੰਟ ਹੋ ਗਏ, ਵੀ ਘਰੋਂ 5 ਮਿੰਟ ਲੱਗਦੇ ਆ। ਰਾਹ 'ਚ ਕਦੇ ਬੱਕਰੀਆਂ ਬੁੱਕਰੀਆਂ ਵਾਲੇ ਜਦੇ ਉੱਥੇ ਗਲ ਤੇ ਹੋ ਗਈ ਸਕੂਟੀ।
ਪੈਰ ਤੇ ਹੋਰ ਮੇਰੇ ਤਾਂ ਸੱਟ।
ਐਡਾ ਪੈਰ ਉੱਚੜਿਆ ਵਾ, ਮੈਂ ਨਿੱਘੀ ਨਹੀਂ ਮਰੀ, ਲਹੂ ਨਾਲ ਲੱਥ ਪੱਥ।
ਮੈਂ ਤਾਂ ਲੰਗ ਵੀ ਨਹੀਂ ਸੀ ਮਾਰਦੀ, ਐਂ ਆਵਾਂ ਟੌਰ ਨਾਲ ਰਿੱਕੀ ਨੇ ਮੈਨੂੰ।
ਟੌਰ ਤਾਂ ਕਰ ਆਈ ਸਮਾਨ ਫੜਾ ਕੇ ਮੈਨੂੰ ਮੁੜ ਗਈ। ਮੈਨੂੰ ਨਾ ਹੱਥ ਨੇ ਦੱਸਿਆ, ਕਹਿੰਦੀ ਆਹ ਦੇਖ, ਕਹਿੰਦੀ ਜਾਂਦੀ ਹੋਈ ਤੁਹਾਡੇ ਕੋਲ ਡਿੱਗੀ ਸੀ।
ਐਡੀ ਗੱਲ ਆ, ਕੁਛ ਨਹੀਂ ਹੁੰਦਾ ਹੁੰਦਾ ਜਵਾਕਾਂ।
ਇਹ ਐ ਘਬਰਾਉਂਦੀ ਨਹੀਂ।
ਦਲੇਰ ਹੋਣਾ ਚਾਹੀਦਾ ਬੰਦਾ, ਹੌਸਲੇ ਵਾਲਾ।
ਹਾਂਜੀ।
ਹੌਸਲਾ ਬਹੁਤ ਜ਼ਰੂਰੀ ਆ। ਜੇ ਆਪਾਂ ਐਂ ਢਹਿ ਗਏ ਫਿਰ ਤਾਂ ਬਸ। ਤੁਸੀਂ ਇੱਕ ਚੀਜ਼ ਸੋਚੋ ਵੀ ਆਪਣੇ ਸਾਹਿਬਜ਼ਾਦੇ ਕਿੱਡੇ ਕੁ ਸੀ, ਹੌਸਲਾ ਦੇਖ ਰਿੱਕੀ। ਇਹ ਤਾਂ ਪੰਜਾਬੀਆਂ ਦੇ ਆਪਣੇ ਖੂਨ 'ਚ ਹੋਣੀ ਚਾਹੀਦੀ ਹੈ, ਸਿੱਖਾਂ ਦੇ ਇਹ ਚੀਜ਼।
ਹਾਂ,
ਕਿੰਨੇ ਸਾਲ, 7 ਸਾਲ ਦਾ ਸੀ ਕਿ 11 ਸਾਲ ਦਾ?
ਹੈਂ, ਛੋਟੇ ਛੋਟੇ ਜਵਾਕ ਸੀ, ਗਲਾਂ 'ਚ ਉਹ ਪਾਤਾ ਸੀ ਉਹਨਾਂ ਦੇ।
ਹੌਸਲੇ ਸੀ ਉਹਨਾਂ ਨੂੰ, ਤਲੀਮ ਹੀ ਸੀ
ਹੌਸਲੇ ਹੀ ਸੀ, ਤੱਤੀ ਤਵੀ ਤੇ ਬੈਠਣਾ ਉਹ ਹੌਸਲੇ ਹੀ ਸੀ।
ਉਹਨਾਂ ਨੂੰ, ਸਿੱਖੀ ਇਹੀ।
ਕੋਈ ਜਾਦੂ ਚਮਤਕਾਰ ਤਾਂ ਆਪਾਂ ਮੰਨਦੇ ਹੀ ਨਹੀਂ, ਚਮਤਕਾਰ ਤਾਂ ਆਪਣੇ ਸਿੱਖਾਂ ਨੂੰ ਕਿਹਾ ਵੀ ਹੈ ਨਹੀਂ।
ਪਤਾ ਕੀ ਹੈ, ਜਵਾਕ ਜਵਾਕ ਕੋਰਾ ਕਾਗਜ਼ ਹੁੰਦਾ, ਉਹਨਾਂ ਨੂੰ ਪੜ੍ਹਾਈ ਇਸ ਤਰੀਕੇ ਨਾਲ ਗਿਆ ਸੀ, ਸਮਝਾਈ ਇਸ ਤਰੀਕੇ ਨਾਲ ਗਿਆ ਸੀ ਵੀ ਆਪਾਂ ਕਿਸੇ ਦੀ ਹਾਰ ਤਾਂ ਮੰਨਣੀ ਨਹੀਂ।
ਕੁਛ ਵੀ ਹੋ ਜਾਵੇ ਆਪਾਂ ਹਾਂ ਹੁਣ ਸਿਰ ਨਹੀਂ ਝੁਕਾਉਣਾ ਬਸ ਕਿਸੇ ਅੱਗੇ।
ਹੁਣ ਤੱਕ ਆਪਾਂ ਯਾਦ ਕਰਦੇ ਹਾਂ, ਦੇਖੋ।
ਹਮ।
ਆਹੋ, ਸੰਸਕਾਰ ਸੀ ਉਹਨਾਂ 'ਚ।
ਆਪਦੇ ਧਰਮ ਪ੍ਰਤੀ।
ਆਪਦੇ ਧਰਮ ਪ੍ਰਤੀ ਵਫਾਦਾਰੀ ਸੀ।
ਬਾਕੀ ਇਹ ਹੁੰਦਾ ਨਾ, ਇਹ ਜਵਾਕ ਹੁੰਦੇ ਜਿਹੜੇ ਪੇਰੈਂਟਸ ਨੂੰ ਦੇਖਦੇ ਆ ਮਨਪ੍ਰੀਤ, ਜੇ ਆਪਾਂ ਸਹੀ ਰਵਾਂਗੇ ਤਾਂ ਜਵਾਕ ਆਪਣੇ ਉਹੋ ਜਿਹਾ ਬਣੂਗਾ।
ਹਾਂ ਹਾਂ, ਚੱਲ ਕਿਵੇਂ ਵੀ ਆ, ਕੁਛ ਵੀ ਆ, ਘੱਟ ਕਮਾ ਲਾਂਗੇ, ਘੱਟ ਖਾ ਲਾਂਗੇ, ਪਰ ਹੌਸਲੇ ਵਾਲਾ ਹੁਣ ਦੇਖ, ਜਿਹੜੇ ਬੰਦੇ ਸੁਸਾਈਡ ਕਰਦੇ ਨੇ ਉਹਨਾਂ 'ਚ ਹੌਸਲਾ ਨਹੀਂ ਹੁੰਦਾ।
ਹਨਾ, ਮੈਂ ਆਪਦੇ ਪੇਰੈਂਟਸ ਨੂੰ ਦੇਖਦਾ ਉਹ ਆਈਡੀਅਲ ਤਾਂ। ਹਾਂ,
ਜਿਹੜੇ ਬੰਦੇ ਜ਼ਿੰਦਗੀ 'ਚ ਆਪਾਂ ਕਹਿੰਦੇ ਹਾਂ ਨਾਕਾਮ ਹੋ ਗਏ, ਕੁਛ ਕਰ ਨਹੀਂ ਸਕੇ, ਅੱਗੇ ਨਹੀਂ ਵੱਧ ਸਕੇ, ਉਹ ਹੌਸਲੇ ਦੀ ਕਮੀ ਹੁੰਦੀ ਆ।
ਹਾਰ ਮੰਨ ਲਈ।
ਉਹਨਾਂ 'ਚ ਨਕਾਰਾਤਮਕ ਬਾਹਲੀ ਸ਼ਕਤੀ ਹੁੰਦੀ ਆ।
ਹਾਂਜੀ।
ਉਹ ਬੰਦੇ ਅੰਦਰੋਂ ਅੰਦਰ ਹੀ ਐਂ, ਮੈਂ ਤਾਂ ਕਰ ਹੀ ਨਹੀਂ ਸਕਦਾ, ਮੈਂ ਤਾਂ ਕਰ ਹੀ ਨਹੀਂ ਸਕਦਾ। ਮਾੜੀ ਸੱਟ ਲੱਗੇ ਤੋਂ ਉਹ ਕਰ ਦੇਣ, ਥੋੜ੍ਹਾ ਜਿਹਾ ਹੌਸਲਾ ਤਾਂ ਹੋਣਾ।
ਯਾਰ ਮੇਨ ਗੱਲ ਤਾਂ ਇਹ ਹੈ ਵੀ ਵਧੀਆ ਪੇਰੈਂਟਸ ਬਣੋ ਬਸ।
ਬਸ ਹੋਰ ਕੁਛ ਨਹੀਂ।
ਜੇ ਜਵਾਕ ਨੂੰ ਚੱਜ ਦਾ
ਬਸ ਬੱਚੇ ਨੂੰ ਹੌਸਲਾ ਦੇਵਾਂਗੇ ਤਾਂ ਹੌਸਲਾ ਹੀ ਰਹੂ ਬੱਚੇ ਨੂੰ।
ਹਾਂ, ਤਾਂ ਹੌਸਲਾ ਹੀ ਰਹੂਗਾ।
ਜੇ ਜਵਾਕ ਨੂੰ ਚੱਜ ਦਾ ਬਣਾਉਣਾ ਤਾਂ, ਜੇ ਜਵਾਕ ਸਾਹਮਣੇ ਆਪਾਂ ਰੋਈ ਪਿੱਟੀ ਜਾਵਾਂਗੇ ਫਿਰ ਤਾਂ ਆਪਾਂ ਹੋਏ ਕਾਮਯਾਬ, ਨਾਲੇ ਜਵਾਕ ਨਹੀਂ ਕਾਮਯਾਬ ਹੁੰਦਾ, ਨਾਲੇ ਆਪਾਂ ਨਹੀਂ ਹੁੰਦੇ।
ਸਹੀ ਗੱਲ ਆ। ਉਹੀ ਤਾਂ ਗੱਲ ਆ। ਲਓ ਵੀ ਪ੍ਰਸ਼ਾਦ ਲੈ ਲਿਆ ਆਪਾਂ ਜੁਝਾਰ। ਹੁਣ ਆਪਾਂ ਜਾ ਰਹੇ ਹਾਂ ਵਾਪਸ ਗੱਡੀ ਵੱਲ ਨੂੰ, ਪਾਰਕਿੰਗ ਵੱਲ ਨੂੰ। ਪ੍ਰਸ਼ਾਦ ਵਗੈਰਾ ਆਪਾਂ ਲੈ ਲਿਆ। ਲਓ ਬਈ, ਅੱਜ ਰਸ਼ ਬਹੁਤ ਜ਼ਿਆਦਾ ਵੱਧ ਗਿਆ ਸੀ। ਵਧੀਆ ਅਸੀਂ ਕੱਲ੍ਹ ਆ ਗਏ। ਅੱਜ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਰਸ਼ ਹੋ ਗਿਆ। ਰਿੱਕੀ ਕਦੋਂ ਦੇ ਆਏ ਆ, ਹਲੇ ਤੱਕ ਗੱਡੀ ਨਹੀਂ ਨਿਕਲੀ ਪਾਰਕਿੰਗ ਦੇ ਵਿੱਚ। ਪਰ ਅਸੀਂ ਬੁੱਧਵਾਰ ਨੂੰ ਆ ਗਏ, ਵਧੀਆ ਬੁੱਧ ਕੰਮ ਸੁੱਧ ਹੋ ਗਿਆ ਸਾਡਾ ਅੱਜ। ਵਧੀਆ ਮੱਥਾ ਟੇਕਿਆ ਬੁੱਧਵਾਰ ਨੂੰ, ਭੀੜ ਘੱਟ ਲੱਗੀ ਸਾਨੂੰ। ਨਹੀਂ ਵੀਰੇ, thank you so much, ਹਮੇ ਨਹੀਂ ਚਾਹੀਏ।
ਬਾਬਾ।
ਐਨਕ ਲੈਣੀ ਹੈ? ਐਨਕ ਲੈਣੀ ਹੈ? 50 ਰੁਪਏ ਵਾਲੀ ਐਨਕ ਲੈਣੀ ਹੈ ਤੂੰ? ਆਫਰ ਚੱਲ ਰਿਹਾ, 50 ਦੀ ਇੱਕ, 100 ਦੀਆਂ ਤਿੰਨ। ਵਾਹ, 100 ਦੀਆਂ ਤਿੰਨ, ਤਿੰਨੇ ਲੈ ਲੈਨੇ ਆ। 25 ਕਿੰਨੇ ਰੁਪਏ ਦੀਆਂ ਬਣ ਗਈਆਂ? 35 35 ਦੀਆਂ।
ਇਹਦਾ ਸਮਾਨ ਲਿਆਉਣਾ।
ਹਾਂਜੀ ਗਾਇਸ, ਤੇ ਆਪਾਂ ਹੁਣ ਪ੍ਰਸ਼ਾਦ ਵਗੈਰਾ ਲੈ ਲਿਆ ਸੀਗਾ ਤੇ ਰਿੱਕੀ ਨੇ ਗੱਡੀ ਪਾਰਕ ਵਿੱਚ ਪਾਰਕਿੰਗ ਕੀਤੀ ਹੋਈ ਸੀ ਤਾਂ ਕੱਢ ਲਈ, ਤੇ ਆਪਾਂ ਹੁਣ ਆਪਣੀ ਗੱਡੀ ਦੇ ਵਿੱਚ ਬੈਠ ਚੁੱਕੇ ਹਾਂ। ਠੀਕ ਹੈ, ਅੰਮ੍ਰਿਤਸਰ ਦੇ ਵਿੱਚੋਂ ਆਪਾਂ ਹੁਣ ਨਿਕਲਾਂਗੇ, ਸਿੱਧਾ ਆਪਾਂ ਜਾਵਾਂਗੇ ਕੁਝ ਖਾਣ ਪੀਣ ਵਾਸਤੇ। ਕੁਝ ਖਾਣ ਪੀਣ ਖਾ ਕੇ ਫਿਰ ਆਪਾਂ ਸਿੱਧਾ ਜਾਵਾਂਗੇ ਘਰ।
ਪਹਿਲਾਂ ਜੁਝਾਰ ਖਾਤਰ ਕੁਛ ਚੀਜ਼ ਦੇਖਦੇ, ਦਲੀਆ ਦੁਲੀਆ ਕੁਛ ਜਾਂ ਕੁਛ ਹੋਰ।
ਹਾਂ, ਪਹਿਲਾਂ ਜੁਝਾਰ ਵਾਸਤੇ ਕੋਈ ਚੀਜ਼ ਦੇਖਦੇ ਆ ਇਹਨੂੰ ਖਵਾਉਣ ਵਾਸਤੇ, ਠੀਕ ਹੈ, ਫਿਰ ਆਪਦੇ ਖਾਣ ਵਾਸਤੇ, ਕਿਉਂਕਿ ਆਪਾਂ ਤਾਂ ਹਰ ਇੱਕ ਚੀਜ਼ ਹੀ ਖਾ ਲੈਂਦੇ ਆ, ਬੱਚਿਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ।
ਇਹਦਾ ਬਣਾ ਕੇ ਲਿਆਉਣਾ ਸੀ ਘਰੋਂ ਕੁਛ ਯਾਰ, ਆਪਾਂ ਬਹੁਤ ਵੱਡੀ ਗਲਤੀ ਕਰੀ ਹੈ।
ਨਹੀਂ ਰਿੱਕੀ, ਬਣਾਉਣ ਨੂੰ ਕੀ ਬਣਾਉਂਦੇ? ਜਿਹੜਾ ਪੁਰਾਣਾ ਸ਼ਹਿਰ ਹੁੰਦਾ ਨਾ, ਉਹ ਚ ਪੁਰਾਣੀ ਛਾਪ ਆ ਜਿਹੜੀ, ਉਹ ਹਮੇਸ਼ਾ ਛਾਪ ਆ ਜਿਹੜੀ ਉਹ ਰਹਿੰਦੀ ਆ ਹਮੇਸ਼ਾ।
ਹੂੰ, ਆਵੇ
ਜਿਵੇਂ ਬਹੁਤ ਪੁਰਾਣਾ ਗਾ, ਤਾਂ ਇੱਥੇ ਤਾਂਗੇ ਦੇਖੋ ਹਲੇ ਵੀ ਚੱਲਦੇ ਆ।
ਜਿਉਂਦਾ ਵਸਦਾ ਰਹੇ ਬਾਈ ਜੀ ਨੇ ਸਾਂਭ ਕੇ ਰੱਖਿਆ ਹੋਇਆ।
ਜਿਹਨੇ ਸਾਂਭ ਕੇ ਰੱਖਿਆ ਵਿਚਾਰਾ, ਮਿਹਨਤ ਕਰਦਾ, ਮਿਹਨਤ ਦੀ ਖਾਂਦਾ ਕਿ ਨਹੀਂ,
ਹਾਂ ਹਾਂ,
ਸਾਂਭ ਕੇ ਰੱਖਿਆ ਹੋਣਾ, ਇਹ ਲੈ ਜਾਂਦਾ। ਤੇ ਗਾਇਜ਼ ਹੁਣ ਆਪਾਂ ਚੱਲੇ ਆਂ ਵਨ ਐਂਡ ਓਨਲੀ ਹੀਰਾ ਪਨੀਰ ਵਾਲਾ ਮੇਰੇ ਵੀਰੋ। ਦੇਖ ਲੈ ਬੇਅੰਤ,
ਹਾਂਜੀ।
ਇਸ ਬੰਦਾ ਕਿੰਨਾ ਮਸ਼ਹੂਰ ਹੋਇਆ ਇਹ ਬੰਦਾ, ਦੇਖ ਲੈ ਕਿੱਡਾ ਕੁ ਵੱਡਾ ਇਹਦਾ ਹੋਟਲ ਹੈ। ਕੀ ਆ ਦੇਖ, ਹੀਰਾ ਪਨੀਰ ਵਾਲਾ ਹੈ।
ਹੀਰਾ ਪਨੀਰ ਹੀ ਕਰਾ ਰੱਖੀ ਮੇਰੇ ਬੰਦੇ।
ਆਪਾਂ ਬਰਨਾਲੇ ਤੋਂ ਵੀ ਅੰਮ੍ਰਿਤਸਰ ਆਉਣੇ ਆ ਤਾਂ ਆਪਾਂ ਇਹਦੇ ਕੋਲ ਆ ਕੇ ਜਾਂਦੇ ਆ। ਦੇਖ ਲੈ ਹੈ, ਐਡੀ ਐਡ ਹੋਈ ਪਈ ਆ ਬੰਦੇ ਦੀ
ਸਿਰਫ SOCIAL MEDIA ਕਰਕੇ।
SOCIAL MEDIA ਕਰਕੇ। ਦੇਖ ਹਾਂ, ਟੇਸਟ ਤਾਂ ਵਧੀਆ,
ਸਵਾਦ ਵੀ ਹੈ ਯਾਰ, ਮੈਨੂੰ ਵਧੀਆ ਲੱਗੇ ਸੀ ਪਕੌੜੇ ਇਹਦੇ ਜਦੋਂ ਮੈਂ ਆਇਆ ਸੀ। ਜਦੋਂ ਮੈਂ ਐਵੇਂ ਕਹਾ
ਟੇਸਟ ਕਰਕੇ ਆਉਂਦੇ ਨੇ ਦੀਦੀ ਫਿਰ, ਜੇ ਟੇਸਟ ਹੁੰਦਾ।
ਐਵੇਂ ਨਹੀਂ ਕਿਹਾ ਜਾਂਦਾ। ਹਾਂ, ਟੇਸਟ ਕਰਕੇ ਆਉਂਦੇ ਆ, ਜੇ ਅਗਲੇ ਨੂੰ ਟੇਸਟ ਵਧੀਆ ਲੱਗਿਆ।
ਨਹੀਂ ਤਾਂ ਅਗਲਾ ਇੱਕ ਵਾਰ ਆ ਕੇ ਦੂਜੀ ਵਾਰ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ, ਇਹ ਗੱਲ ਤਾਂ ਹੈ।
ਕਿੱਡੀ ਬਾਂਹ ਸਜਾਈ ਆ ਉਹਨੇ ਆਹ।
ਲਓ ਬਈ, ਪਹੁੰਚ ਗਏ ਮੋਗੇ। ਮੋਗੇ ਤੋਂ ਅੱਗੇ ਹੈ ਨਾ, ਮੋਗੇ ਤੋਂ ਅੱਗੇ ਪਹੁੰਚ ਗਏ।
ਹਾਂਜੀ।
ਬਾਬਾ ਜੀ ਇੱਥੇ ਨਾ ਬਈ ਗੰਨੇ ਦੇ ਜੂਸ ਦੀ ਰੇਹੜੀ ਕਿਤੇ ਨਹੀਂ ਦੂਰ ਦੂਰ ਤੱਕ ਹੈਗੀ ਸੀਗੀ, ਤਾਂ ਮੋਗੇ ਵੀ ਨਹੀਂ, ਮੋਗੇ ਵੀ ਨਹੀਂ ਹੈ ਨਾ ਆਪਾਂ ਨੂੰ ਮਿਲੀ ਕੋਈ। ਇੱਕ ਰਸਤੇ 'ਚ ਸੀਗੀ, ਉੱਥੇ ਭੀੜ ਬਾਹਲੀ ਸੀ।
ਹਾਂਜੀ ਜੀ।
ਇਸ ਤੋਂ ਅੱਗੇ ਬਈ ਆ ਬਾਪੂ ਜੀ ਨਾ ਗੰਨੇ ਦੇ ਜੂਸ, ਲੇਜ਼, ਕੁਰਕੁਰੇ ਲੈਣੇ ਹੁੰਦੇ ਜਦੋਂ ਆਪਾਂ ਅੰਮ੍ਰਿਤਸਰ ਨੂੰ ਇੱਧਰ ਨੂੰ ਆਉਣੇ ਆ, ਬਰਨਾਲੇ ਨੂੰ, ਬਠਿੰਡੇ ਨੂੰ ਹਨਾ, ਮਾਨਸਾ ਨੂੰ, ਸੰਗਰੂਰ ਨੂੰ ਹਨਾ, ਇੱਧਰੋਂ ਆਉਣੇ ਆ ਤਾਂ ਬਾਈ ਤੁਸੀਂ ਇੱਥੋਂ ਪੀ ਸਕਦੇ ਹੋਗੇ।
ਹਾਂਜੀ।
ਬਜ਼ੁਰਗ ਨੇ, ਮਿਹਨਤ ਕਰਦੇ ਨੇ ਹਨਾ, ਦੇਖ ਲੈ ਬੇਅੰਤ।
ਹਾਂਜੀ।
ਨਹੀਂ ਅੱਜ ਕੱਲ੍ਹ ਲੋਕ ਬਹੁਤ ਹੱਟੀਆਂ ਕੱਟੀਆਂ ਕੁੜੀਆਂ ਮੰਗਦੀਆਂ ਦੇਖੀਆਂ ਮੈਂ, ਬਥੇਰੇ ਮੰਗਦੇ ਫਿਰਦੇ ਹੁੰਦੇ ਆ।
ਹਮ।
ਵਧੀਆ ਆਪਦੀ ਮਿਹਨਤ ਕਰਕੇ ਖਾਂਦੇ ਆ। ਤਾਂ ਹੁਣ ਅਸੀਂ ਸਾਰੇ ਜਾਣੇ ਪੀਵਾਂਗੇ ਜੂਸ, ਫਿਰ ਜਾਵਾਂਗੇ ਅਸੀਂ ਬਰਨਾਲੇ, ਹਨਾ?
ਹਾਂਜੀ। ਹਾਂਜੀ।
ਕਿਉਂ ਵਿਕਰਮ, ਠੀਕ ਹੈ? ਜੁਝਾਰ ਸਿੰਘ ਜੀ ਸੌਂ ਗਏ ਨੇ। ਲਓ ਬਈ ਗਾਇਸ, ਆਪਾਂ ਪਹੁੰਚ ਗਏ ਬਰਨਾਲੇ।
ਹੂੰ।
ਠੀਕ ਹੈ,
ਚੀਮਾ ਲੰਘੇ ਚੀਮਾ।
ਚੀਮਾ ਲੰਘੇ ਚੀਮਾ, ਮੀਨਜ਼ ਬਰਨਾਲੇ ਬਸ ਆਪਾਂ ਪਹੁੰਚਣ ਹੀ ਵਾਲੇ ਆ।
ਯੈਸ।
ਠੀਕ ਹੈ, ਤੇ ਰਸਤੇ 'ਚ ਆਪਾਂ ਹਵੇਲੀ ਤੇ ਰੁਕ ਗਏ ਸੀ
ਹੂੰ।
ਕੁਛ ਖਾਣ ਪੀਣ ਵਾਸਤੇ।
ਪਾਣੀ ਪੂਣੀ ਪੀਤਾ ਸੀ, ਖਾਧਾ, ਚਾਹ ਚੂਹ ਤਾਂ ਪੀਤੀ ਨਹੀਂ।
ਚਾਹ ਤਾਂ ਪੀਤੀ ਨਹੀਂ, ਤਾਂਹੀਓ ਇਹਨਾਂ ਨੂੰ ਵਾਸੀਆਂ ਆਈ ਜਾਂਦੀਆਂ ਨੇ।
ਐ ਵੀ ਹੁੰਦਾ ਬੇਅੰਤ, ਢਾਬਿਆਂ ਦਾ ਦੁੱਧ ਵੀ ਵਧੀਆ ਨਹੀਂ ਹੁੰਦਾ,
ਹਾਂ,
ਪਤਾ ਨਹੀਂ ਕਿਉਂ ਜਾਂਦਾ। ਮੇਰੇ ਨਾ ਗਲਾ ਬਾਹਲੇ ਨਹੀਂ ਖਰਾਬ ਹੋਇਆ ਜਦੋਂ ਮੈਂ ਢਾਬਿਆਂ ਤੇ ਚਾਹ ਪੀਣਾ ਵਾਲੀ, ਗਲਾ ਖਰਾਬ ਹੋਣ ਹੀ ਹੋਣਾ।
ਫਿਰ ਬਸ ਤੁਸੀਂ ਅਵੋਇਡ ਹੀ ਕਰਿਆ ਕਰੋ।
ਪੱਤੀ ਵੀ ਜ਼ਿਆਦਾ ਪਾ ਦਿੰਦੇ
ਹਾਂ, ਪੱਤੀ ਵਾਲੀ ਪਾ ਦਿੰਦੇ ਆ।
ਉਹਦੇ ਕਰਕੇ ਗਲਾ ਖਰਾਬ ਹੋ
ਉਹਦੇ ਕਰਕੇ ਵੀ ਹੋ ਜਾਂਦਾ, ਸਹੀ ਗੱਲ ਆ।
ਨਹੀਂ, ਹੀਰੇ ਦੀ ਚਾਹ ਤਾਂ ਵਧੀਆ ਸੀ।
ਬਰਨਾਲਾ 7 ਕਿਲੋਮੀਟਰ ਹੀ ਰਹਿ ਗਿਆ ਬਸ।
ਹੈ
ਹਾਂ, ਹੀਰੇ ਦੀ ਚਾਹ ਬਹੁਤ ਵਧੀਆ ਸੀ।
ਹਵੇਲੀ ਵਾਲਿਆਂ ਨਾਲੋਂ।
ਹਾਂ, ਹੀਰੇ ਦੀ ਚਾਹ ਵਧੀਆ ਸੀ। ਹੀਰੇ ਨੇ ਕੱਪ ਦਿੱਤਾ 20 ਰੁਪਏ ਦਾ, ਹਵੇਲੀ ਵਾਲਿਆਂ ਨੇ ਦਿੱਤਾ 70 ਰੁਪਏ ਦਾ।
ਨਾਲੇ ਚਾਹ ਹੀਰੇ ਦੀ ਸਵਾਦ ਸੀ।
ਬਾਈ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਸਾਰਾਗੜ੍ਹੀ ਦੇ ਵਿੱਚ ਰਿਹਾਇਸ਼ ਵਧੀਆ।
ਨਾਲੇ ਕੱਪ ਵੀ ਬਹੁਤ ਵੱਡਾ ਸੀ ਨਾਲੇ।
ਚਲੋ ਜਿਹੜੇ ਬੰਦੇ ਪੈਸੇ ਲਾ ਸਕਦੇ ਆ ਓਕੇ, ਹਾਂ ਉਹਨਾਂ ਲਈ ਖਾਣਾ ਵੀ ਵਧੀਆ, ਐਡੀ ਗੱਲ ਨਹੀਂ, ਪਰ ਕੱਪ ਚਾਹ ਦਾ 70 ਰੁਪਏ ਦਾ ਸੀ।
ਉਹਨਾਂ ਲਈ ਖਾਣਾ ਵੀ ਵਧੀਆ।
ਮੈਂ ਆ ਗਿਆ ਕਿ ਅੰਮ੍ਰਿਤਸਰ ਤੋਂ, ਕਹਿ ਦੀਦੀਓ, ਭੂਆ, ਮਾਸੀਓ, ਮੂੰਹ ਐ ਕੀਤਾਗਾ ਫਿਰ ਤੂੰ।
ਕੀ ਹੋ ਗਿਆ? ਮੇਰਾ ਫੋਨ ਚੱਕ ਲੈ ਵੀ ਤੇਰਾ ਮਾਤਾ
ਇਹ ਤਾਂ ਘਰੇ ਜਾ ਕੇ ਸਹੀ ਹੋਊਗਾ।
ਨਾ ਨੂੰ ਕੇ ਜੇ ਸੱਟ
ਬੌਂਦਲਿਆ ਪਿਆਗਾ,
ਆ ਜਾ ਫਿਰ, ਆ ਜਾ। ਆ ਕੀ ਹੋ ਗਿਆ ਇਹਦੇ?
ਇਹਦੇ ਮੱਛਰ ਲੜ ਗਏ ਯਾਰ। ਹੋਰ ਵਿਚਾਰੇ ਦੇ ਕਿੱਡਾ ਥੱਪੜ ਹੋਇਆ ਦੇਖ, ਤੇ ਕਿੱਡਾ ਥੱਪੜ ਹੋਇਆ, ਬਾਹਲਾ ਵੱਡਾ ਹੋਇਆ ਪਿਆ ਓਏ ਰਿੱਕੀ ਤਾਂ।
ਕਿੱਡਾ ਦੇਖੋ ਨਾ ਕਿੰਨਾ ਹੋ ਗਿਆ। ਹੋਰ ਇਹਦਾ ਪੂਰਾ ਹੋਇਆ ਪਿਆ, ਸੁੱਜਿਆ ਪਿਆਗਾ।
ਹੱਥ ਲਾ ਕੇ ਦੇਖੀ, ਸੁੱਜਿਆ ਪਿਆਗਾ। ਆਹ ਦੇਖ ਲਓ, ਇਹ ਪਟਕੇ ਜੇ ਵਾਲਾ ਬਹੁਤ ਖਰਾਬ ਹੋ ਗਿਆ, ਉਹਨੇ ਬਹੁਤ ਸ਼ਰਾਰਤ ਕਰਦਾ, ਉਹਨੂੰ ਸਾਈਕਲ ਹੀ ਨਹੀਂ ਚਲਾਉਣ ਦਿੰਦਾ ਲੈ ਵੱਡੇ ਵੀਰੇ ਨੂੰ।
ਇਹ ਜਿੱਧਰ ਖੜਾਉਣਾ ਉੱਧਰ ਹੀ ਵਗ ਜਾਂਦਾ ਸਾਈਕਲ ਨੂੰ।
ਤੁਸੀਂ ਕਿਵੇਂ ਮੈਚਿੰਗ ਕਰਕੇ ਕੋਟ ਸੈੱਟ ਪਾਏ ਅੱਜ ਦੋਨਾਂ ਨੇ? ਪਤਾ ਸੀਗਾ ਤੁਹਾਨੂੰ ਇੱਕ ਦੂਜੇ ਦਾ ਵੀ ਅੱਜ ਅਸੀਂ ਕੋਟ ਸੈੱਟ ਪਾਉਣੇ ਆਏ?
ਜਮੀ ਨਹੀਂ ਕਰਦਾ ਸੀ।
ਓ ਮਾਈ ਗੋਡ। ਜੁਝਾਰ, ਓਏ ਜੁਝਾਰ ਸਿੰਘ, ਨਾ ਜਮੀ ਨਹੀਂ ਸੌਂਦਾ, ਬਸ ਮਸਤੀ ਚ ਆ।
ਚਾਚੀ ਨਵਾਂ ਫੋਨ ਲੈਤਾ।
ਨਾ ਪੁੱਤ ਪੁਰਾਣਾ ਹੀ ਆ, ਕਵਰ ਭੁੱਲਿਆ ਹੀ ਕਿਤੇ।
ਆ ਦੇ ਚਾਚੀ, ਆ ਦੇ।
ਓਏ ਗੁੰਦਾਸ ਸਿੰਘ ਜੀ ਤਾਂ ਆਪਣਾ ਆਮ ਪਾਪੜ ਲੈ ਕੇ ਕਹਿੰਦਾ ਚਾਚੀ ਜੀ ਮੇਰੇ ਵਾਸਤੇ ਭੋਗ ਲਿਆਂਦਾ, ਮੈਂ ਆਮ ਪਾਪੜ ਖਾਣਾਗਾ। ਉਹ ਪੁੱਤ ਉਹ ਦੇਖੀ ਸਾਈਕਲੀ ਤੇਰੀ, ਸਾਈਕਲੀ ਨਾਲ ਪੰਗੇ ਲਈ ਜਾਂਦਾ, ਉੱਤੇ ਨਾ ਡੇਗ ਲਿਓ ਉਹ, ਹੁਣ ਟੇਢੀ ਕਰਦੇ ਸਾਈਕਲੀ ਨੂੰ, ਉੱਤੇ ਡੇਗ ਲੂਗਾ ਨਹੀਂ ਤਾਂ ਉਹ।
ਨਾ।
ਬਰਥਡੇ ਵਾਲੇ ਦਿਨ ਪਾਵਾਂਗੇ, ਆ ਜਾ।
ਮੁਮਤਾਜ।
ਆ ਰੇ ਸਰਪਾਲ।
ਠੀਕ ਆ, ਪੱਕਾ ਜਹਾਂ।
ਬਸ ਇਹੀ ਸਾਈਜ਼ ਦਾ ਲਿਆਉਂ ਅਗਲਾ ਵੀ।
ਚਾਚੀ ਵੱਡੀ ਸੱਪ ਸੀਨੇ ਬੈਠੀ ਹੈ।
ਉਹ ਪਰੇ ਹੋ ਜਾ ਫਿਰ, ਕਿੱਥੇ ਬੈਠੀ ਆ?
ਰਿੱਕੀ।
ਚੱਲ।
ਗੁੰਤਾਜ ਦੇ ਬਰਥਡੇ ਦੀਆਂ ਤਿਆਰੀਆਂ ਹੋ ਰਹੀਆਂ ਨੇ ਨਾ।
ਹੂੰ।
11 ਅਪ੍ਰੈਲ ਨੂੰ ਗੁੰਤਾਜ ਸਿੰਘ ਸੀਵੀਆ ਦਾ ਬਰਥਡੇ ਆ, ਜੁਝਾਰ ਦੇ ਵੱਡੇ ਭਰਾ ਦਾ। ਤੇ ਉਹ ਫਿਰ ਤਾਂ ਕਰਕੇ ਜੁਝਾਰ ਦੀ ਜਿਹੜੀ ਮੈਂ ਆਊਟਫਿਟ ਲੈ ਕੇ ਆਈ ਆ, ਸੇਮ ਨਿੱਕਰ,
ਹਮ ਪੇਸ਼ ਹੋਈਏ।
ਪਰੇ ਹੋ ਜਾ।
ਇੱਧਰ ਆਓ, ਉਰੇ ਆਓ। ਸੇਮ ਨਿੱਕਰ ਮੈਂ ਜੁਝਾਰ ਦੀ ਲੈ ਕੇ ਆਈ ਆ ਸੂਟ, ਤੇ ਸੇਮ ਹੀ ਮੈਂ ਗੁੰਤਾਜ ਵਾਸਤੇ ਲੈ ਕੇ ਆਈ ਆ।
ਹੂੰ।
ਮੈਂ ਕਿਹਾ ਚੱਲ ਮੈਂ ਪਾ ਕੇ ਦੇਖ ਲੂੰਗੀ, ਦੋਨਾਂ ਦੇ ਇੱਕੋ ਜਿਹੇ ਪਾ ਦੂੰਗੀ।
ਹੂੰ।
ਦੋਨੇ ਮੈਂ ਇੱਕੋ ਰੰਗ ਦੀ ਲੈ ਕੇ ਆਈ ਸੀਗੀ ਦੋਨਾਂ ਦਾ।
ਇਹ ਚਾਚੀ।
ਬਰਥਡੇ ਵਾਲੇ ਦਿਨ ਪਾ ਦਾਂਗੇ ਦੋਨਾਂ ਦੇ, ਹਨਾ, ਸੋਹਣਾ ਲੱਗੂਗਾ ਨਾ। ਲਿਆਓ ਪਾ ਕੇ ਦੇਖੀਏ, ਉਰੇ ਆਓ ਫਿਰ ਇਹਨਾਂ ਚੇਂਜ ਕਰਿਆ।
ਨਹੀਂ ਬਹੁਤੀ ਬਹੁਤ ਆ ਜੂ ਤਾਂ।
ਚਾਚੀ, ਜਰਾ ਹੁਣ ਤੁਸੀਂ,
ਆਜੂ।
ਅਗਲੀਆਂ ਫਿਰ ਟੀ-ਸ਼ਰਟਾਂ ਸ਼ਰਟਾਂ ਉਸ ਹਿਸਾਬ ਦੀਆਂ ਲਿਆਉਂਗੀ।
ਚਾਚੀ, ਜਦ ਤੁਸੀਂ ਬਨਾਨਾ ਲੈਂਦੇ ਸੀ ਨਾ ਉੱਥੋਂ, ਤੁਸੀਂ ਐ ਕਿਹਾ ਸੀ ਜਦੋਂ ਹਨਾ ਅਸੀਂ ਉੱਥੇ ਜਾਵਾਂਗੇ ਹਨਾ ਅੰਮ੍ਰਿਤਸਰ, ਉਦੋਂ ਹਨਾ ਤੁਸੀਂ ਇੱਕ ਹੋਰ ਫਰੂਟ ਲੈ ਲੈਣੇ।
ਹਾਂ
ਐ ਕਿਹਾ
ਹਾਂ,
ਕੀ ਕਹਿੰਦਾ?
ਸੀ, ਤੁਸੀਂ ਤਾਂ ਲੈਤੇ ਹੀ ਨਹੀਂ, ਭੁੱਲ ਗਏ।
ਪਤਾ ਨਹੀਂ। ਠੀਕ ਆ, ਲੈਤੇ ਨੀ, ਭੁੱਲ ਗਏ ਹੋਵਾਂਗੇ ਪੁੱਤ। ਸਹੀ ਆ ਹੈਨਾ ਮੰਮੀ?
ਹਾਂ।
ਜਮਾ ਸਹੀ ਆ ਹੈਨਾ?
ਲੈ ਦਿਖਾ ਦੇ ਦਾਦੇ ਜੀ ਨੂੰ, ਦਿਖਾ ਕੇ ਆਇਆ ਨਹੀਂ।
ਖੜ ਜਾ ਖੜ ਜਾ ਖੜ ਜਾ ਖੜ ਜਾ ਪੁੱਤ, ਖੜ ਜਾ।
ਕੱਛਾ ਲਾ ਦੇ।
ਥੱਲੇ ਇੱਕ ਛਪਾ ਓਏ। ਤੇ ਰਹਿਣ ਦੇ, ਰਹਿਣ ਦੇ, ਆਈ ਪਾ ਲਾ।
ਕੱਛਾ ਲਾ ਕੇ ਪਾ ਲਾ ਪੁੱਤ।
ਕੋਈ ਨਾ, ਹੀ ਪਾ ਦੇਣੀ ਬਸ। ਰੈਡੀ ਹੂੰ, ਪਾ ਕੇ ਦੇਖਣੀ ਆ ਫਿਰ ਮੈਂ ਦੂਜਾ ਵੀ ਇਸ ਹਿਸਾਬ ਨਾਲ ਆਪ ਦੀ ਲੈਣਾ ਨਾ। ਐ ਨਹੀਂ ਮੇਰਾ ਸੋਹਣਾ ਪੁੱਤ ਨੀ।
ਸੋਹਣਾ ਲੱਗਣ ਲੱਗ ਗਿਆ, ਇਹ ਤਾਂ ਗੂੜਾ ਕੱਪੜਾ ਸੋਹਣਾ ਲੱਗਦਾ।
ਮੈਂ ਕਿਹਾ ਭਾਈ ਮੇਰੀ ਸੱਸ ਨੇ ਕਿਹਾ, ਮੈਂ ਕਿਹਾ ਵੀਰੇ ਫਿੱਕਾ ਨਹੀਂ ਲਿਆਉਣਾ।
ਆ ਵਿੱਚ ਦੇ ਦੇ, ਸ਼ਰਟ ਵਿੱਚ ਦੇ।
ਨਹੀਂ ਮੰਮੀ, ਇੱਕ ਵਾਰ ਹੀ ਕੱਢਾਂਗੇ ਦੋਨਾਂ ਦੀ।
ਇਹ ਰੱਖ, ਹੁਣ ਪਾਉਣੀ ਆ ਮੈਂ।
ਕਿਵੇਂ?
ਆ ਪਾਉ ਕੇ ਹਟੀ ਆਂ।
ਓ ਯਾਰ, ਮੈਂ ਬੈਲਟ ਲਾਣੀ ਚੰਗਾ, ਬੈਲਟ ਵੀ ਲਿਆ ਕੇ ਦੂੰ ਤੈਨੂੰ। ਕੱਛਾ ਨਾ ਇਹ ਤੇਰੇ ਨਾਪ ਦੀ ਆ।
ਇਹ ਮੈਂ ਹੁਣ ਪਾ ਕੇ ਰੱਖਣਾ ਮੈਂ।
ਨਹੀਂ, ਪਾ ਕੇ ਨਹੀਂ ਰੱਖਣਾ, ਬਰਥਡੇ ਵਾਲੇ ਦਿਨ ਦੋਨਾਂ ਦੇ ਸੇਮ ਪਾਵਾਂਗੇ।
ਹਾਂ, ਕਿਵੇਂ?
ਛੱਡ ਦੋ। ਚੱਕ ਹੁਣ ਦਾਦਾ ਜੀ ਨੂੰ ਦਿਖਾਇਓ ਇੱਕ ਵਾਰ। ਇਹਦੀਆਂ ਵੀ ਤਲੀਆਂ ਲਾਉਂਗੀ ਉਦੋਂ, ਨਹੀਂ ਪਾਉਂ। ਡੈਡੀ ਦੇਖਿਓ, ਦੇਖਿਓ, ਅੱਜ ਹਜ਼ਾਰ ਦਾ ਦੇਖੋ ਜੀ, ਮਿਲ ਕੇ ਮੈਨੂੰ ਦੇਖੋ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ।